ਦਰਬਾਰ ਬਾਬਾ ਜੀਜੂ ਸ਼ਾਹ ਕਾਦਰੀ ਜੇਜੋਂ ਦੁਆਬਾ ਵਿਖੇ ਦਾਤਾ ਜੀ ਦਾ ਸਾਲਾਨਾ ਮੇਲਾ ਮਿਤੀ 26, 27, 28 ਮਈ ਨੂੰ ਬੜੀ ਹੀ ਸ਼ਰਧਾ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸਾਈਂ ਅਮਰੀਕ ਸ਼ਾਹ ਜੀ, ਗੱਦੀ ਨਸ਼ੀਨ ਦਰਬਾਰ ਬਾਬਾ ਖਾਕੀ ਸ਼ਾਹ ਜੀ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦੱਸਿਆ ਕਿ ਮਹਿੰਦੀ ਦੀ ਰਸਮ 26 ਮਈ, ਝੰਡੇ ਦੀ ਰਸਮ 27 ਮਈ, ਸਾਲਾਨਾ ਮੇਲਾ 28 ਮਈ ਤੇ ਚਾਦਰ ਦੀ ਰਸਮ 29 ਮਈ ਨੂੰ ਕਰਵਾਈ ਜਾਵੇਗੀ। ਇਸ ਮੇਲੇ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉੱਘੇ ਕਵਾਲ ਅਤੇ ਨਕਾਲ ਪਾਰਟੀਆਂ ਪਹੁੰਚ ਰਹੇ ਹਨ ਤੇ ਨਾਲ ਹੀ ਸੁਰੀਲੇ ਗਾਇਕ ਇਸ਼ਰਤ ਗੁਲਾਮ ਅਲੀ, ਕਾਂਚੀਨਾ ਅਤੇ ਲੱਕੀ ਹਿਆਲਾ ਪਹੁੰਚ ਰਹੇ ਹਨ। ਇਸ ਮੇਲੇ ਦਾ ਸਿੱਧਾ ਪ੍ਰਸਾਰਣ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰਿੰਕੂ ਸਟੂਡੀਓ ਭਰੋਵਾਲ ਤੇ ਹੋਵੇਗਾ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਹੋਈਆਂ ਸੰਗਤਾਂ ਇਸ ਮੇਲੇ ਦਾ ਸਿੱਧਾ ਪ੍ਰਸਾਰਣ ਰਿੰਕੂ ਸਟੂਡੀਓ ਭਰੋਵਾਲ ਤੇ ਦੇਖ ਸਕਦੀਆਂ ਹਨ। ਧੰਨਵਾਦ ਜੀ। ਮੈਂ ਵਿਕਾਸ ਭੱਟੀ, ਤੁਸੀਂ ਦੇਖ ਰਹੇ ਹੋ ਦੁਆਬਾ ਨਿਊਜ਼ 07 YouTube channel.